ਇਹਨੂੰ ਸਪਸ਼ਟ ਕਰਨ ਵਾਲਾ, ਕਿਉਂਕਿ ਜਹਾਂਗੀਰ ਦੀ ਮੌਤ ਹੋ ਗਈ।
ਜੀ।
ਹੁਣ ਉਦੋਂ ਬਾਅਦ ਕੀ ਹੈ ਕਿ ਇਹਨਾਂ ਦੇ ਹਮੇਸ਼ਾ ਹੀ ਆ ਵੀ ਤਖਤ ਦੀ ਦਾਅਵੇਦਾਰੀ ਕਰਨ ਵਾਲੇ ਕਈ ਰਹੇ।
ਹੂੰ।
ਇੱਥੇ ਕੀ ਹੁੰਦਾ ਕਿ ਜਿਹੜੀ ਨੂਰ ਜਹਾਂ, ਇਹ ਦਰਅਸਲ ਇਹ ਸੁਨੱਖੀ ਬੜੀ ਸੀ। ਇਹਦੇ ਘਰ ਵਾਲੇ ਨੂੰ ਇਹਨੇ ਜਹਾਂਗੀਰ ਨੇ ਮਾਰ ਕੇ ਇਹਦੇ ਨਾਲ ਵਿਆਹ ਕੀਤਾ ਸੀ।
ਜੀ।
ਤੇ ਇਹਦੀ ਇੱਕ ਪਹਿਲੇ ਵਿਆਹ ਦੀ ਲੜਕੀ ਸੀਗੀ, ਲਾਡਲੀ ਬੇਗਮ ਕੁਛ ਐਸਾ ਉਹਦਾ ਨਾਂ ਆਉਂਦਾ।
ਹੂੰ ਹੂੰ। ਜੀ।
ਇਹ ਜਦੋਂ ਜਹਾਂਗੀਰ ਦੀ ਮੌਤ ਹੋ ਗਈ ਤੇ ਨੂਰ ਜਹਾਨ ਚਾਹੁੰਦੀ ਸੀ ਵੀ ਤਖਤ ਤੇ ਮੇਰਾ ਜਵਾਈ ਬੈਠੇ।
ਹੂੰ ਹੂੰ। ਜੀ।
ਸ਼ਹਿਰ ਯਾਰ ਉਹਦਾ ਨਾਂ ਆਉਂਦਾ, ਜੇ ਪੂਰਾ ਪ੍ਰੋਨਾਂਸ ਮੈਂ ਸਹੀ ਕਰ ਸਕਾਂ, ਸ਼ਹਿਰ ਯਾਰ। ਹੁਣ ਉਹਦੀ ਲੜਕੀ ਦਾ ਨਾਮ ਵੀ ਲਾਡਬੀ ਬੇਗਮ।
ਹੂੰ ਹੂੰ।
ਦੂਏ ਬੰਨੇ ਕੀ ਆ ਕਿ ਇਹਨਾਂ ਦੀਆਂ ਆਪਸ ਵਿੱਚ ਹੀ ਰਿਸ਼ਤੇਦਾਰੀਆਂ ਹੁੰਦੀਆਂ। ਜਿਹੜਾ ਇਹਦਾ ਭਰਾ ਆ ਨੂਰ ਜਹਾਨ ਦਾ, ਆਸਮ ਖਾਨ, ਉਹ ਚਾਹੁੰਦਾ ਕਿ ਸ਼ਾਹਜਹਾਨ ਤਖਤ ਤੇ ਬੈਠੇ।
ਜੀ। ਹੂੰ ਹੂੰ। ਹੂੰ ਹੂੰ।
ਤੇ ਸ਼ਾਹਜਹਾਨ ਉਸ ਵੇਲੇ ਲਾਹੌਰ ਨਹੀਂ, ਇਹ ਇਹਨਾਂ ਦਾ ਉਦੋਂ ਸੀਗੀ ਰਾਜਧਾਨੀ ਕਹਿ ਲਓ ਆਗਰਾ ਸਹੀ ਮਾਇਨੇ 'ਚ।
ਹੂੰ ਹੂੰ।
ਹੁਣ ਜਦੋਂ ਦੂਜੇ ਬੰਨੇ ਆ ਵੀ ਖੁਸਰੋ ਦਾ ਬੇਟਾ ਵੀ ਹੈ ਇੱਕ, ਉਹਦਾ ਨਾਂ ਸ਼ਾਇਦ ਆਉਂਦਾ ਦਾਵਰ ਬਖਸ਼।
ਹੂੰ। ਤੇ ਸ਼ਾਹਜਹਾਂ ਜਹਾਂਗੀਰ ਦਾ ਕੀ ਲੱਗਦਾ ਸੀ?
ਜਹਾਂਗੀਰ ਦਾ ਪੁੱਤ ਲੱਗਾ ਨਾ ਜੀ, ਇਹ ਤਾਂ ਪੁੱਤ ਲੱਗਾ ਨਾ।
ਜਹਾਂਗੀਰ ਦਾ ਪੁੱਤਰ ਸੀ ਜੀ। ਹੂੰ
ਇਹ ਜਿਹੜਾ ਹੁਣ ਖੁਸਰੋ ਦਾ ਗਾਂਹ ਬੇਟਾ ਸੀਗਾ ਦਾਵਰ ਬਖਸ਼, ਉਹ ਵੀ ਦਾਅਵੇਦਾਰ ਬਣਦਾ।
ਹੂੰ। ਸਹੀ ਹੈ, ਸਹੀ ਹੈ।
ਸਮਝ ਆਈ? ਉਧਰ ਨੂਰ ਜਹਾਨ ਜਿਹੜੀ ਆ ਉਹ ਚਾਹੁੰਦੀ ਮੇਰਾ ਜਵਾਈ ਤਖਤ ਤੇ ਬੈਠੇ, ਲੇਕਿਨ ਕੰਟਰੋਲ ਉਸ ਵੇਲੇ ਜ਼ਿਆਦਾ ਆਸਫ ਖਾਨ ਦੇ ਹੱਥ ਹੀ ਸੀ।
ਹੂੰ ਹੂੰ। ਜੀ।
ਉਹ ਚਾਹੁੰਦਾ ਵੀ ਸ਼ਾਹਜਹਾਨ ਬੈਠੇ। ਉਹਨੇ ਸ਼ਾਹਜਹਾਨ ਨੂੰ ਸੁਨੇਹਾ ਪਹੁੰਚਾ ਦਿੱਤਾ ਵੀ ਜਿੰਨਾ ਚਿਰ ਤੂੰ ਆਗਰੇ ਨਹੀਂ ਪਹੁੰਚਦਾ ਉਨਾ ਚਿਰ ਇਹਨਾਂ ਨੂੰ ਮੈਂ ਉਲਝਾ ਕੇ ਰੱਖੂੰਗਾ, ਲੇਕਿਨ ਤਾਜਪੋਸ਼ੀ ਜਿਹੜੀ ਆ ਉਹ ਤੇਰੀ ਹੀ ਹੋਊਗੀ।
ਹੂੰ। ਹੂੰ। ਹੂੰ।
ਉਹਦੇ 'ਚ ਕੀ ਹੋਇਆ, ਉਹਦੇ 'ਚ ਆਸਫ ਖਾਨ ਜਿਹੜਾ ਉਹ ਕਾਮਯਾਬ ਹੋ ਜਾਂਦਾ। ਉਹ ਜਦੋਂ ਫਿਰ ਸ਼ਾਹਜਹਾਨ ਆਗਰੇ ਪਹੁੰਚ ਜਾਂਦਾ ਤੇ ਉਹ ਇਹਨੂੰ ਆਸਮ ਖਾਨ ਨੂੰ ਕਹਿੰਦਾ ਵੀ ਹੁਣ ਇਹਨਾਂ ਸਾਰਿਆਂ ਨੂੰ ਬਿੱਲੇ ਲਾ ਦੇ ਤੇ ਨੂਰ ਜਹਾਨ ਨੂੰ ਕੈਦ ਕਰ ਲਾ।
ਜੀ। ਹੂੰ। ਹੂੰ ਹੂੰ ਹੂੰ।
ਤੇ ਐਸਾ ਹੀ ਹੋਇਆ।
ਜੀ ਜੀ।
ਉਹਨੇ ਫਿਰ ਆਸਮ ਖਾਨ ਨੇ ਇਹਦਾ ਖੁਸਰੋ ਦਾ ਬੇਟਾ ਦਾਵਰ ਬਖਸ਼ ਤੇ ਦੂਜੇ ਜਿੰਨੇ ਵੀ ਸੀ ਉਹਨਾਂ ਨੂੰ ਮਰਵਾਤਾ ਤੇ ਨੂਰ ਜਹਾਨ ਜਿਹੜੀ ਸੀਗੀ ਉਹਨੂੰ ਇਹਨੇ ਕੈਦ ਕਰ ਲਿਆ।
ਹੂੰ ਹੂੰ। ਕੈਦ ਕਰ ਲਿਆ। ਹੂੰ ਹੂੰ।
ਕੈਦ ਕਰਕੇ ਤੇ ਗੱਦੀ ਤੇ ਜਦੋਂ ਬੈਠਾ, ਇਹ ਬਹਿ ਗਿਆ ਸ਼ਾਹਜਹਾਨ।
ਹੂੰ ਹੂੰ।
ਇਹ 1628 'ਚ ਬੈਠਾ ਵੈਸੇ, 1627 ਦੇ ਐਂਡ 'ਚ ਉਹਦੀ ਡੈਥ ਹੁੰਦੀ ਆ।
ਜੀ।
ਹੁਣ ਸ਼ਾਹਜਹਾਨ ਜਿਹੜਾ ਇਹ ਆਗਰੇ ਬੈਠਾ, ਲੇਕਿਨ ਲਾਹੌਰ ਦਾ ਸਾਰਾ ਜਿਹੜਾ ਕੰਟਰੋਲ ਆ ਉਹ ਉਹਨੇ ਆਸਫ ਖਾਨ ਨੂੰ ਦੇ ਦਿੱਤਾ।
ਹੂੰ।
ਇਹ ਸ਼ਾਹਜਹਾਨ ਜਿਹੜਾ ਇਹ ਵੈਸੇ ਬਹੁਤ ਦੇਰ ਬਾਅਦ ਲਾਹੌਰ ਆਇਆ, ਇਹਨੇ ਉੱਥੋਂ ਹੀ ਸਾਰਾ ਜਿਹੜਾ ਆਪਣਾ ਸਿਸਟਮ ਚਲਾਇਆ, ਰਾਜ ਪ੍ਰਬੰਧ ਚਲਾਇਆ, ਇੱਦਾਂ ਕਹਿ ਲਓ।
ਹੂੰ। ਹੂੰ। ਜੀ ਜੀ।